ਮਾੜਾ ਮਾੜਾ ਤਿਰਛੀ ਦੇਖ ਲਓ।
Not like
sir, Sudhir sir, ਐਂ ਤੇ ਤਿਰਛਾ ਹੀ ਦੇਖ ਲਓ।
ਚਾਹੁੰਦੇ ਹਾਂ ਕਿ ਤੁਸੀਂ ਸਾਰੇ ਨੂੰ ਕਵਰ ਕਰੋ ਤਾਂ ਜੀ ਹਰ ਬੰਦੇ ਨੂੰ ਪਤਾ ਚੱਲੇ ਕਿ ਇੱਕ ਸਰਕਾਰੀ ਪੋਰਟਲ ਹੈ ਜਿਹਦੇ ਤੋਂ ਸਕਸੈਸਫੁਲੀ। ਤੁਸੀਂ ਪਿਕਚਰ ਹੁਣ ਕਿੱਦਾਂ ਕਰੋਗੇ?
ਉਵੇਂ ਕਰਦੇ
ਤੁਸੀਂ ਉਹਨਾਂ ਨੂੰ ਖੜ੍ਹੇ ਤਾਂ ਕਰਨਾ ਨਹੀਂ।
ਨਹੀਂ ਨਹੀਂ, ਐਵੇਂ ਐਜ਼ it is ਲੈ ਲਓ। ਇੱਧਰ ਆ
ਹਾਂ, ਇਸ ਕਰਕੇ।
ਦੋਨੋਂ ਵਿੱਚ।
ਦਿਨ ਬਾਅਦ ਹੋਈ ਸਾਡੀ ਫਾਈਲ।
7 फरवरी का फ्रॉड किया था।
ਫਿਰ ਅਸੀਂ ਜਗਰੂਪ ਸਿੰਘ ਜੀ ਨੇ ਉਹਨਾਂ ਨੂੰ ਕਾਲ ਕੀਤੀ ਔਰ ਲੈਟਰਾਂ ਭੇਜੀਆਂ। ਉਸ ਤੋਂ ਬਾਅਦ ਜਿਹੜੇ ਸਾਡੇ ਪੈਸੇ ਸੀਗੇ, ਉਸੇ ਤਰੀਕੇ ਹੀ ਵਾਪਸ ਆ ਗਏ 6/10 ਨੂੰ ਸਾਡੇ ਅਕਾਊਂਟ ਦੇ ਵਿੱਚ।
ਤੁਹਾਨੂੰ 1930 ਬਾਰੇ ਪਤਾ ਸੀ ਪਹਿਲਾਂ?
ਹਾਂਜੀ, ਉਹਦੇ ਬਾਰੇ ਪਤਾ ਸੀ, ਅਵੇਅਰ ਸੀਗੇ ਜੀ।
OLX ਜਿੱਥੇ ਆਪਾਂ ਕਾਰ ਸੇਲ ਪਰਚੇਜ਼ ਦੀ ਆਪਾਂ ਕਰਦੇ ਹਾਂ, ਪੁਰਾਣੀ ਕਾਰ ਖਰੀਦੀ ਸੀਗੀ ਅਤੇ ਉਸ ਦੇ ਵਿੱਚ ਫਰੋਡ ਨੇ ਸਮਝ ਲਓ ਵੀ ਆਪਣਾ ਨੰਬਰ ਪਾਇਆ ਹੋਇਆ ਸੀਗਾ ਅਤੇ ਉਸ 'ਤੇ ਫਰੋਡ ਹੋਇਆ ਸੀਗਾ ਉਸ ਦੇ ਨਾਲ, ਅਤੇ ਤਕਰੀਬਨ ਮੇਰਾ ਕੋਈ 14 ਲੱਖ ਦੇ ਕਰੀਬ ਸੀਗੀ ਗਈ ਅਤੇ ਉਹ ਰਿਕਵਰ ਹੋ ਗਈ ਹੈ, ਬਟ ਉਹ ਆਫਟਰ ਇੱਕ ਮੰਥ ਮੇਰੀ ਵਾਪਸ ਆ ਗਿਆ। ਮੈਡਮ ਨੇ ਇੱਧਰ ਕਰਕੇ ਕਰਵਾਇਆ ਸਾਈਬਰ ਕ੍ਰਾਈਮ ਦੇ ਥਰੂ।
ਤੁਸੀਂ ਕੀ ਕੋਈ ਗੱਡੀ ਕੀ ਖਰੀਦਣ ਲੱਗੇ?
ਕਾਰ ਖਰੀਦੀ ਸੀਗੀ ਉਸ ਤੋਂ, OLX ਤੋਂ, ਬਟ ਉਹ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਉਹ ਬੰਦਾ ਫਰੋਡ ਸੀਗਾ। ਜੋ ਮੈਨੂੰ ਉਹਨੇ ਅਕਾਊਂਟ ਨੰਬਰ ਪਾਇਆ, ਉਹ ਵੀ ਫੇਕ ਸੀਗਾ।
ਤੇ 1930 ਬਾਰੇ ਤੁਹਾਨੂੰ ਨੌਲੇਜ ਸੀਗੀ ਪਹਿਲਾਂ ਕਦੇ?
1930 ਬਾਰੇ ਨਹੀਂ, ਮੈਨੂੰ ਨਹੀਂ ਸੀ। ਮੈਂ ਪਹਿਲਾਂ ਲੋਕਲ ਥਾਣੇ ਗਿਆ ਅਤੇ ਉੱਥੇ ਦੇ ਸਾਡੇ SHO Arshdeep ਜੀ, ਉਹਨਾਂ ਨੇ ਫਿਰ ਮੈਨੂੰ 1930 ਬਾਰੇ ਦੱਸਿਆ ਅਤੇ then ਫਿਰ ਉਰੇ SHO ਆਪਣੇ ਸੁਧੀਰ ਮਲਿਕ ਜੀ ਨੇ, ਉਹਨਾਂ ਦੇ ਅਤੇ ਮੈਡਮ ਬਲਜੀਤ ਕੌਰ ਜੀ ਜਿਹੜੇ ਆਪਣੇ ਇਨਵੈਸਟੀਗੇਸ਼ਨ ਸੀ, ਉਹਨਾਂ ਨੇ ਬਹੁਤ ਮਤਲਬ ਹੈਲਪਫੁਲ ਰਹੇ ਨੇ ਮੇਰੇ 'ਤੇ। ਬਹੁਤ ਜਲਦੀ ਉਹਨਾਂ ਨੇ ਰਿਕਵਰੀ ਦਾ ਸਾਰਾ ਪ੍ਰੋਸੀਜਰ ਪਾ ਕੇ ਫਿਰ ਪੈਸੇ ਵਾਪਸ ਕਰਵਾਏ।
ਕੀ ਨਾਂ ਜੀ ਤੁਹਾਡਾ ਤੇ ਕਿੱਥੋਂ?
ਮੈਂ ਮਨਦੀਪ ਜੀ, ਮੰਡੀ ਗੋਬਿੰਦਗੜ੍ਹ ਤੋਂ।
ਹਾਂਜੀ, ਆਪਣਾ ਕੀ ਮਾਮਲਾ ਸੀ?
ਮੇਰੇ ਜੀ ਵਾਈਫ ਦੇ ਉਹ ਸਕੈਨ ਕਰ ਦਿਓ, ਉਹਦਾ ਐਡਰੈਸ ਠੀਕ ਕਰ ਦਾਂਗੇ। ਉਹਨੇ ਗਲਤੀ ਨਾਲ ਕਰਤਾ ਤੇ ਨਾਲ ਦੀ ਨਾਲ ਉਹਦਾ 37,000 ਰੁਪਏ ਚਲਾ ਗਿਆ। ਅਸੀਂ ਫਿਰ ਗੂਗਲ 'ਤੇ ਸਰਚ ਕੀਤਾ ਵੀ ਇਸ ਕੇਸ 'ਚ ਕੀ ਹੋਣਾ ਚਾਹੀਦਾ ਹੈ। ਉੱਤੇ ਸਾਨੂੰ 1930 ਦਾ ਪਤਾ ਲੱਗਿਆ। ਅਸੀਂ ਨਾਲ ਦੀ ਨਾਲ ਕੰਪਲੇਂਟ ਰਜਿਸਟਰ ਕਰਾਈ ਤੇ ਉਹਨਾਂ ਨੇ 1930 ਤੇ ਮਹਿਕਮੇ ਨੇ ਐਫਰਟਸ ਕਰਕੇ ਸਾਡੇ ਫੰਡਸ ਹੋਲਡ ਕਰਤੇ। ਪੈਸੇ ਉੱਥੇ ਜਿਹੜੇ ਅਕਾਊਂਟਸ ਗਏ ਸੀ, ਉੱਥੇ ਹੋਲਡ ਹੋ ਗਏ। ਫਿਰ ਇੱਥੇ ਫਿਜ਼ੀਕਲ ਡਿਪਾਰਟਮੈਂਟ 'ਚ ਆ ਕੇ ਫਤਿਹਗੜ੍ਹ ਸਾਹਿਬ ਅਸੀਂ ਕੇਸ ਨੂੰ ਪਰਸੂ ਕੀਤਾ। ਫਿਰ ਇਹਨਾਂ ਨੇ, ਮੈਡਮ ਨੇ ਤੇ ਸਰ ਨੇ ਮਿਹਨਤ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਆਰਡਰਸ ਲੈ ਕੇ ਸਾਡੇ ਫੰਡਸ ਵਾਪਸ ਕਰਵਾਏ।
ਕਿੰਨੀ ਅਮਾਉਂਟ ਸੀ?
ਸਾਡਾ 37,000 ਰੁਪਏ ਸੀ।
ਤੇ ਕੀ ਨਾਂ ਜੀ?
ਮੇਰਾ ਨਾਮ ਵਿਸ਼ਾਲ ਹੈ ਜੀ। ਮੇਰੇ ਵਾਈਫ ਸ਼ਿਲਪਾ ਦੇ ਅਕਾਊਂਟ ਦੇ ਵਿੱਚੋਂ ਹੋਇਆ ਸੀ।
ਕਿੱਥੋਂ?
ਮੈਂ ਵੀ ਮੰਡੀ ਗੋਬਿੰਦਗੜ੍ਹ ਤੋਂ ਹਾਂ ਜੀ।
ਦੇ ਨਾਲ ਸ਼ੇਅਰ ਕਰ ਰਹੇ ਹਾਂ, ਅਸੀਂ 27 ਕੇਸਿਸ ਦੇ ਵਿੱਚ 50 ਲੱਖ ਦੀ ਅਮਾਉਂਟ ਲੋਕਾਂ ਨੂੰ ਰਿਕਵਰ ਕਰ ਚੁੱਕੇ ਹਾਂ ਤੇ ਰਿਕਵਰੀ ਦਾ ਜਿਹੜਾ ਪ੍ਰੋਸੀਜਰ ਹੁੰਦਾ ਹੈ, ਉਹ ਕੰਪਲੇਂਟ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਲਾ ਕੇ, ਕਿਉਂਕਿ ਉਹਨੂੰ ਕੁਝ ਸਮਾਂ ਲੱਗਦਾ ਹੈਗਾ ਜਿਹੜਾ ਉਹਨੂੰ ਰਿਫੰਡ ਹੋਣ ਦੇ ਲਈ, ਉਹ ਸਾਰਾ ਅਸੀਂ ਪ੍ਰੋਸੀਜਰ ਖਤਮ ਕਰਕੇ 50 ਲੱਖ ਦੀ ਅਮਾਉਂਟ ਹੈ ਜਿਹੜੀ ਰਿਕਵਰ ਕਰ ਚੁੱਕੇ ਹਾਂ ਹੁਣ ਤੱਕ।